ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨੀ ਐ ਜੋ ਲੜੇ ਦਿਨ ਕੇ ਹਿਤ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ ਪੰਜਾਬ ਜੀਉਂਦਾ ਗੁਰਾਂ ਦੇ ਨਾਂ ਤੇ ਪੰਜਾਬ ਦੀ ਧਰਤੀ ਦਾ ਪ੍ਰਸਿੱਧ ਸ਼ਹਿਰ ਸਰਹੰਦਿਓ ਪਾਵਨ ਪਵਿੱਤਰ ਧਰਤੀ ਜਿਹਦਾ ਇਤਿਹਾਸ ਬੋਲਦਾ ਹੈ ਜੀ ਹਾਂ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਅਵਸਾਰਾਂ ਦਾ ਸਵਾਗਤ ਹੈ ਖਾਸ ਪ੍ਰੋਗਰਾਮ ਸਜਦਾ ਸ਼ਹਾਦਤ ਨੂੰ ਗੁਰੂ ਕੀ ਪਿਆਰੀ ਸਾਦ ਸੰਗਤ ਜੀਓ ਸਰਾਂਧ ਦੀਓ ਪਾਵਨ ਪਵਿੱਤਰ ਧਰਤੀ ਜਿਸ ਧਰਤੀ ਤੇ ਮੌਜੂਦ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਉਹ ਪਾਵਨ ਪਵਿੱਤਰ ਸਥਾਨ ਸਤਕਾਰਯੋਗ ਨਿੱਕੀਆਂ ਜਿੰਦਾ ਵੱਡੇ ਸਾਕੇ ਕਰਨ ਵਾਲੇ ਬਾਬਾ ਚੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਪੂਜਨੀਕ ਮਾਤਾ ਮਾਤਾ ਗੁਜਰੀ ਜੀ ਦਾ ਪਾਵਨ ਪਵਿੱਤਰ ਸਥਾਨ ਜਿਸ ਥਾਂ ਤੇ ਸਦੀਵ ਕਾਲ ਵਾਸਤੇ ਸਿੱਖ ਪੰਥ ਦਾ ਨਿਸ਼ਾਨ ਲਹਿਰਾਇਆ ਗਿਆ ਜਿਸ ਥਾਂ ਤੋਂ ਸੱਚ ਉਜਾਗਰ ਹੁੰਦਾ ਹੈ ਸਾਬ ਜਦਿਆਂ ਨੇ ਸੱਚ ਦੀ ਖਾਤਰ ਧਰਮ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ ਆਪ ਜੀ ਦੀ ਖੇਦਮਤ ਵਿੱਚ ਲੈ ਕੇ ਹਾਜ਼ਰਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਪੁਰਾਣ ਇਤਿਹਾਸ ਕੀ ਹੈ ਆਖਰ ਕਿਉਂ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਨੂੰ ਇਸ ਥਾਂ ਤੇ ਨੀਹਾਂ ਵਿੱਚ ਖੜਾ ਕਰਕੇ ਸ਼ਹੀਦ ਕਰ ਦਿੱਤਾ ਗਿਆ ਆਖਰ ਇਸ ਧਰਤੀ ਦਾ ਇਤਿਹਾਸ ਕੀ ਬੋਲਦਾ ਹੈ ਇਹ ਸਭ ਕੁਝ ਜਾਣਨ ਦੇ ਲਈ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਆਓ ਸਭ ਤੋਂ ਪਹਿਲੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਅਤੇ ਉਸ ਤੋਂ ਅਪਰੰਤ ਆਪਾਂ ਗੱਲਬਾਤ ਕਰਾਂਗੇ ਇਸ ਥਾਂ ਦੀ ਸੇਵਾ ਨਿਵਾ ਰਹੇ ਸਾਡੇ ਆਪੀ ਸਤਕਾਰਯੋਗ ਸਿੰਘ ਸਹਿਬਾਨ ਹੈਡ ਗ੍ਰੰਥੀ ਗਿਆਨੀ ਹਰਪਾਲ ਸਿੰਘ ਪਾਸੇ ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ ਜਗਤ ਕਰੇ ਨਮਸ਼ਕਾਰ ਸਭ ਜਗਤ ਕਰੇ ਨਮਸ਼ਕਾਰ ਕੋ ਨਾਨੂ ਸਭ ਜਗਤ ਕਰੇ ਨਮਸ਼ਕਾਰ ਕੋ ਨਾਨੂ ਸਭ ਜਗਤ ਕਰੇ ਨਮਸ਼ਕਾਰ ਸਭ ਜਗਤ ਕਰੇ ਨਮਸਕਾਰ ਸਭ ਜਗਤ ਕਰੇ ਨਮਸਕਾਰ ਸਿੰਘ ਸਾਹਿਬ ਜਦੋਂ ਅਕਸਰ ਇਸ ਸਥਾਨ ਦੀ ਗੱਲ ਹੁੰਦੀ ਹੈ ਗੁਰਦੁਆਰਾ ਸ਼੍ਰੀ ਪਤਾਇਕੜ ਸਾਹਿਬ ਗੁਰੂ ਦਾ ਪਿਆਰਾ ਭਾਵੇਂ ਕੋਈ ਵਿਦੇਸ਼ ਦੀ ਧਰਤੀ ਤੇ ਬੈਠਾ ਭਾਵੇਂ ਦੁਨੀਆ ਦੇ ਕਿਸੇ ਕੋਨੇ 'ਚ ਬੈਠਾ ਬਟ ਜਦੋਂ ਪੌਧੀਆਂ ਰਾਤਾਂ ਆਉਂਦੀਆਂ ਨੇ ਦਸੰਬਰ ਦਾ ਮੇਲਾ ਆਰੰਭ ਹੁੰਦਾ ਹੈ ਤੇ ਹਰ ਸਿੱਖ ਦੇ ਅੰਦਰ ਖਿੱਚ ਪੈਦਾ ਹੁੰਦੀ ਹੈ ਕਿ ਇਹੋ ਜਿਹੀ ਖਿੱਚ ਹੈ ਕੀ ਸੰਪੂਰਨ ਇਤਿਹਾਸ ਹੈ ਸਭ ਤੋਂ ਵੱਡੀ ਗੱਲ ਹੈ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਾਲਾਂ ਦੀ ਕਮਾਈ ਕਿਉਂਕਿ ਸਿੱਖੀ ਦੇ ਅੰਦਰ ਵਿਡਿਆਈ ਜਾਤ ਜਾਂ ਜਨਮ ਕਰਕੇ ਨਹੀਂ ਹੈ ਜੀ ਜੇ ਜਨਮ ਕਰਕੇ ਵਿਡਿਆਈ ਮਿਲਣੀ ਹੁੰਦੀ ਤੇ ਪ੍ਰਿਥੀ ਚੰਦ ਦਾ ਜਨਮ ਵੀ ਗੁਰੂ ਘਰ ਵਿੱਚ ਹੋਇਆ ਸੀ RAM RAJ THIRMALAN ਦਾ ਸਬੰਧ ਵੀ ਗੁਰੂ ਨਾਨਕ ਦੇ ਘਰ ਦੇ ਨਾਲ ਜੁੜਿਆ ਰਿਹਾ ਇੱਥੇ ਮਹਾਨਤਾ ਕਰਮ ਦੀ ਹੈ ਕਮਾਈ ਦੀ ਹੈ ਜਿਵੇਂ ਇੱਕ ਸਾਧੂ ਸੰਿਆਸੀ ਬੇਹੰਗਮ ਕੋਈ ਫਕੀਰ ਹੱਥ ਵਿੱਚ ਤਸਬੀਹ ਫੜ ਕੇ ਮਾਲਾ ਫੜ ਕੇ ਤੇ ਉਹ ਮਣਕਿਆਂ ਨੂੰ ਜਰੀਆ ਬਣਾਉਂਦਾ ਕਿ ਮੈਂ ਮਣਕਾ ਫੜਦਾ ਤੇ ਮੈਨੂੰ ਮੇਰਾ ਖੁਦਾ ਭਗਵਾਨ ਰੱਬ ਚੇਤੇ ਆਉਂਦਾ ਇਸੇ ਤਰ੍ਹਾਂ ਹੱਡਾਂ ਨੂੰ چیرਦੀ ਏ ਸੀਤ ਜਦੋਂ ਸਾਨੂੰ ਸਾਡੇ ਜਿਸਮ ਨੂੰ ਕੰਬਾਂ ਕੰਬਾਂ ਛੇੜਦੀ ਹੈ ਤੇ ਸਾਡੇ ਵਾਸਤੇ ਸੀਤ ਸਿਮਰਨਾ ਹੈ ਇਹ ਪੂਹ ਦੀਆਂ ਰਾਤਾਂ ਇਹ ਜਿਉਂ-ਜਿਉਂ ਸਾਨੂੰ ਸੋ ਅਸੀਂ ਆਪਣੇ ਬੱਚਿਆਂ ਨੂੰ ਕੁੱਟ-ਕੁੱਟ ਕੇ ਗੱਲ ਨਾਲ ਲਾਉਂਦੇ ਆਂ ਤੇ ਉਤੋਂ-ਤੋਂ ਸਾਨੂੰ ਠੰਡਾ ਬੁਰਜ ਚੇਤੇ ਆਉਂਦਾ ਕਿ ਮਾਂ ਗੁਜਰੀ ਜੀ ਨੇ ਕਿਸ ਤਰ੍ਹਾਂ ਉੱਥੇ ਰਾਤਾਂ ਗੁਜ਼ਾਰੀਆਂ ਹੋਣਗੀਆਂ ਜਿਉਂ-ਜਿਉਂ ਅਸੀਂ ਆਪਣੇ ਬਾਲਾਂ ਦੇ ਮੂੰਹ ਵਿੱਚ ਦੁਨੀਆ ਭਰ ਦੇ ਪਦਾਰਥ ਪਾਉਂਦੇ ਆਂ ਤੇ ਸਾਨੂੰ ਯਾਦ ਆਉਂਦਾ ਕਿ ਕਿਵੇਂ ਭੁੱਖੀਆਂ ਰਾਤਾਂ ਕੱਟੀਆਂ ਹੋਣਗੀਆਂ ਗੁਰੂ ਸਾਹਿਬ ਦੇ ਲਾਲਾਂ ਨੇ ਇਸ ਵਾਸਤੇ ਜਿੱਥੇ ਵੀ ਦੁਨੀਆ 'ਚ ਸਿੱਖ ਵੱਸਦਾ ਉਹਦੇ ਅੰਦਰ ਇੱਕ ਹੂ ਕੁੱਟਦੀ ਆ ਉਹਦੇ ਅੰਦਰ ਇੱਕ ਤੜਪ ਪੈਦਾ ਹੁੰਦੀ ਆ ਕਿ ਜੇ ਸਰੀਰ ਕਰਕੇ ਨਹੀਂ ਤੇ ਸੁਰਤ ਕਰਕੇ ਹਰ ਸਿੱਖ ਇਸ ਸਥਾਨ ਨਾਲ ਜੁੜਿਆ ਹੋਇਆ ਸਿੰਘ ਸਾਹਿਬ ਤੁਸੀਂ ਲੰਬੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ ਜਦੋਂ ਅਸੀਂ ਇਹਨਾਂ ਦਿਨਾਂ ਦੇ ਵਿੱਚ ਇੱਥੇ ਆ ਕੇ ਨਮਸਕਾਰ ਕਰਦੇ ਆਂ ਸਿਜਦੇ ਕਰਦੇ ਆਂ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਵੀ ਆ ਰਹੇ ਆ ਕੋਈ ਤੁਹਾਨੂੰ ਚੇਂਜ ਲੱਗਦੀ ਹੈ ਅਸੀਂ ਆਧੁਨਿਕ ਯੁੱਗ ਵੱਲ ਬੜਾ ਵੱਧ ਰਹੇ ਆ ਬੜੀਆਂ ਸੁੱਖ ਸਹੂਲਤਾਂ ਨੇ ਪਰ ਜਦੋਂ ਅਸੀਂ ਸਿੱਕੇ ਇਤਿਹਾਸ ਨੂੰ ਗੋਨਲ ਵਾਚਦੇ ਆਂ ਸਾਡਾ ਨੌਜਵਾਨ ਇੱਥੇ ਆ ਕੇ ਸਿਜਦਾ ਕਰਦਾ ਕੁਝ ਚੇਂਜ ਆ ਰਹੀ ਹੈ ਬਿਲਕੁਲ ਜੀ ਜਦੋਂ ਇੱਥੇ ਸ਼ੁਰੂਆਤ ਵਿੱਚ 15 ਸਾਲ ਪਹਿਲਾਂ ਮੈਂ ਦਰਸ਼ਨ ਕੀਤੇ ਨੌਜਵਾਨੀ ਦੇ ਅੰਦਰ ਇੱਕ ਪਿਆਰ ਜ਼ਰੂਰ ਸੀ ਜਜ਼ਬਾ ਨਹੀਂ ਮਰਦਾ ਪਰ ਜਿਹੜਾ ਵਾਤਾਵਰਨ ਸੀ ਉਹ ਥੋੜੀ ਜੀ ਮੈਂਟੈਲਿਟੀ ਕਿਤੇ ਨਾ ਕਿਤੇ ਮੇਲੇਵਲ ਉਲਾਰੂ ਸੀ ਜੀ ਲਗਾਤਾਰ ਮਿਹਨਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰਨ ਸਹਿਯੋਗ ਨਾਲ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਲਹਿਰ ਚੱਲੀ ਔਰ ਖਾਸ ਕਰਕੇ ਸਫਰੇ ਸ਼ਹਾਦਤ ਦੀ ਲਹਿਰ ਉਹਦੇ ਨਾਲ ਇੱਕ ਯਤਨ ਇਹ ਹੈ ਕਿ ਇਸ ਤੋਂ ਪਹਿਲਾਂ ਕਿ ਲੋਕ ਚੱਲ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਆਉਣ ਪੂਰਾ ਬਰਾ ਅਸੀਂ ਚੱਲ ਕੇ ਲੋਕਾਂ ਕੋਲ ਜਾਈਏ। ਕੀ ਬਾਤ। ਉਹਦੇ ਨਾਲ ਇੱਥੇ ਆਉਣ ਤੋਂ ਪਹਿਲਾਂ ਮੈਂਟਲੀ ਪ੍ਰੇਪੇਅਰ ਹੋ ਜਾਂਦੇ ਸਾਡਾ ਯੂਥ ਕਿ ਜਿੱਥੇ ਅਸੀਂ ਚੱਲੇ ਆਂ ਉੱਥੇ ਕਿੰਨੀ ਸੰਜੀਦਗੀ ਨਾਲ ਜਾਣਾ ਹੈ, ਕਿੰਨੀ ਗੰਭੀਰਤਾ ਨਾਲ ਜਾਣਾ ਹੈ, ਉੱਥੇ ਹੋਇਆ ਕੀ ਸੀ। ਸੋ ਇਸ ਯਤਨ ਨੂੰ ਫਲ ਬਹੁਤ ਲੱਗਿਆ। ਠੀਕ ਹੈ। 100% ਨਹੀਂ ਕਵਾਂਗੇ ਕਿਤੇ ਨਾ ਕਿਤੇ ਕਿਤੇ ਸਾਡੀ ਪਹੁੰਚ ਨਹੀਂ ਹੋ ਸਕੀ। ਜਾ ਕੋਈ ਅਗਿਆਨਤਾ ਦਾ ਕਾਰਨ ਹੋ ਸਕਦਾ ਕਿਤੇ ਕੋਈ -1% ਜਿਹੜਾ ਉਹ ਅਜੇ ਵਿਰਤੀ ਜਿਹੜੀ ਆ ਉਹ ਟਿਕਾਓ ਵਿੱਚ ਨਾ ਆਂਦੀ ਹੋਵੇ ਪਰ ਮੋਸਟਲੀ ਜੋ ਅਸੀਂ ਵੇਖ ਰਹੇ ਆ ਮੈਂ ਰਾਤ ਉਹਨਾਂ 4 ਦਿਨਾਂ ਦੇ ਵਿੱਚ ਅੱਧੀ ਅੱਧੀ ਰਾਤ ਨੂੰ ਯਤਨ ਹੁੰਦਾ ਕਿ ਸਾਰੇ ਫਿਰਕੇ ਵੇਖਿਆ ਜਾਏ ਪਰ ਮੈਂ ਗੁਰੂ ਦੀ ਹਜ਼ੂਰੀ 'ਚ ਦੱਸ ਰਿਹਾ ਕਿ ਨੌਜਵਾਨਾਂ ਨੂੰ ਕੱਲਿਆਂ ਬੈਠ ਕੇ ਵਿਰਾਗ ਵਿੱਚ ਰੋਂਦਿਆਂ ਵੇਖਿਆ ਮੈਂ ਉਹ ਇੱਕ ਫੀਲਿੰਗ ਹੈ ਤੇ ਫੀਲਿੰਗ ਜਿੰਦੇ ਲੋਕਾਂ ਚ ਆਉਂਦੀ ਆ ਮਰਦਿਆਂ ਚ ਨਹੀਂ ਆਉਂਦੀ ਬਿਲਕੁਲ ਸਹੀ ਗੱਲ ਆ ਸਿੰਘ ਸਾਹਿਬ ਜਦੋਂ ਅਸੀਂ ਸਾਬਜਾਦਿਆਂ ਦੀ ਗੱਲ ਕਰਦੇ ਆ ਉਹ ਸੁਨਹਿਰੀ ਇਤਿਹਾਸ ਕੋਈ ਇਹੋ ਜੀ ਅੱਖ ਹੋਵੇ ਜਿਹੜੀ ਨਾ ਰੋਂਦੀ ਹੋਵੇ ਸਾਡੇ ਆਤੀ ਸਤਕਾਜਕ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਮਾਤਾ ਗੁਜਰੀ ਜੀ ਨੇ ਉਹ ਕਾਰ ਵਿਖਾਇਆ ਜੋ ਰਹਿਂਦੀ ਦੁਨੀਆ ਵਿੱਚ ਨਾ ਕਿਤੇ ਹੋ ਸਕਦਾ ਤੇ ਨਾ ਕੋਈ ਕਰ ਸਕਦਾ ਸਿੰਘ ਸਾਹਿਬ ਜੀ ਇੱਥੇ ਹੋਰ ਕਿਹੜੇ ਕਿਹੜੇ ਸਥਾਨਕ ਤਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ ਪੂਰੇ ਇਥੇ ਕਿਹੜੇ ਉਹ ਜਿਸਥਾਨ ਨੇ ਜਿਨ੍ਹਾਂ ਦੇ ਵਿੱਚ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਮਾਤਾ ਗੁਜਰੀ ਜੀ ਦਾ ਆਪਣਾ ਪਿਆਰ ਬੋਲਦਾ। ਸਭ ਤੋਂ ਪਹਿਲਾਂ ਤੇ ਇਸ ਸ਼ਹਿਰ ਦੀ ਐਂਟਰੀ ਸੀ ਜਿਹੜੀ ਉਸ ਵੇਲੇ ਇਹ ਸਾਰਾ ਜਿਹੜਾ ਏਰੀਆ ਇੱਕ ਕਿਲੇ ਦੇ ਇੱਕ ਵਲਗਨ ਦੇ ਵਿੱਚ ਸੀ। ਵਿੱਚੇ ਠੰਡਾ ਬੁਰਦ, ਵਿੱਚੇ ਇਹ ਸਥਾਨ, ਵਿੱਚੇ ਖੱਬੇ ਪਾਸੇ ਇੱਕ ਥੇ ਹੈ। ਇਹ ਸਾਰੀ ਇੱਕ ਵਲਗਨ ਸੀ। ਇਹਦੇ ਚਾਰੇ ਪਾਸੇ ਦੀਵਾਰ ਸੀ ਕੋਲੋਂ ਦੀ ਨਦੀ ਵਗਦੀ ਸੀ। ਉਸ ਨਦੀ ਦਾ ਨਾਂ ਸੀ ਹੰਸਲਾ ਨਦੀ। ਇਸ ਕਿਲੇ ਦੀ ਫਸੀਲ ਉੱਤੇ ਜਦੋਂ ਕੋਤਵਾਲੀ ਤੋਂ ਮਰਿੰਡੇ ਜਿੱਥੋਂ ਜਿੱਤੇ ਕੈਦ ਕਰਵਾ ਕੇ ਗੰਗੂ ਲੈ ਕੇ ਜਾਂਦਾ ਸਹਬਜ਼ਾਦਿਆਂ ਨੂੰ 8 ਪੋ ਦੀ ਰਾਤ ਨੂੰ ਸਹਬਜ਼ਾਦੇ ਗੰਗੂ ਦੇ ਘਰ ਸਿਹੜੀ ਠਹਿਰਦੇ ਆ ਜਿੱਥੋਂ ਕੈਦ ਕਰਵਾ ਕੇ 9 ਪੋ ਨੂੰ ਗੰਗੂ ਸਹਬਜ਼ਾਦਿਆਂ ਨੂੰ ਕੋਤਵਾਲੀ ਮਰਿੰਡੇ ਪਹੁੰਚਦਾ ਤੇ 10 ਪੋ ਨੂੰ ਸਹਬਜ਼ਾਦੇ ਮਾਤਾ ਜੀ ਸਮੇਤ ਇੱਥੇ ਪਹੁੰਚਦੇ ਆ ਜਿਹੜਾ 25 ਦਸੰਬਰ ਦਾ ਦਿਨ ਆ 10 ਪੋ ਦਾ ਜਿਹਦਾ ਖਾਸ ਕਰਕੇ ਸਾਰੇ ਸਿੱਖ ਵੀਰਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ ਕਿ ਆਪਣੇ ਬਾਲਾਂ ਨੂੰ ਅਸੀਂ ਦੱਸਣਾ ਹੈ ਕਿ 25 ਦਸੰਬਰ ਦਾ ਦਿਹਾੜਾ ਠੀਕ ਹੈ ਹਰ ਕੌਮ ਦਾ ਆਪਣਾ ਕਲਚਰ ਹੁੰਦਾ ਤੇ ਸਭ ਨੂੰ ਆਜ਼ਾਦੀ ਹੈ ਕਿ ਉਹ ਆਪਣੇ ਕਲਚਰ ਦੀ ਗੱਲ ਕਰਦੇ ਆਪਣੇ ਸੱਭਿਆਚਾਰ ਦੀ ਗੱਲ ਕਰਦੇ ਆ ਤੇ ਆਪਣੇ ਬੱਚਿਆਂ ਨੂੰ ਅਸੀਂ ਇਹ ਬਹੁਤ ਜ਼ਰੂਰੀ ਦੱਸਣਾ ਹੈ ਕਿ 25 ਦਸੰਬਰ ਵਾਲੇ ਦਿਨ ਸਤਗੁਰੂ ਜੀ ਦੇ ਲਾਲ ਠੰਡੇ ਬੁਰਜ ਦੇ ਅੰਦਰ ਕੈਦ ਹੋਏ ਸੀ ਪਹਿਲਾ ਰਾਤ ਰੁਕਿਆ ਰਾਤ ਸਾਹਿਬ ਜਿਹਨੂੰ ਅਸੀਂ ਕਹਿੰਦੇ ਆ ਉਹ 10 ਪੋ ਦਾ ਦਿਨ 25 ਦਸੰਬਰ ਨਾਲ ਕੋ ਇੱਕ ਖਾਸ ਮਹਿੰਮ ਸ਼ੁਰੂ ਕੀਤੀ ਗਈ ਹੈ ਤਾਂ ਕਿ ਸਿੱਖ ਸੰਗਤਾਂ ਤੱਕ ਸੁਨੇਹਾ ਜਾ ਸਕੇ ਕਿ ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਕਿ ਅੱਜ ਕੇਵਲ ਟੌਫੀਆਂ ਵੰਡਣ ਵਾਲੀ ਉਹ ਛੁੱਟੀ ਨਹੀਂ ਹੈ ਬਲਕਿ ਸਾਬਜਾਦਿਆਂ ਨੂੰ ਯਾਦ ਕਰਨ ਦਾ ਦਿਨ ਹੈ ਇਤਿਹਾਸ ਦਾ ਵੱਡਾ ਦਿਨ ਕਹਿ ਸਕਦੇ ਆ ਸਾਬਜਾਦਿਆਂ ਤੋਂ ਪਿਆਰ ਕਰਨ ਵਾਲਾ ਦਿਨ ਕਹਿ ਸਕਦੇ ਆ ਬਹੁਤ ਵਧੀਆ ਸ਼ਬਦ ਤੁਸੀਂ ਵਰਤਿਆ ਸਿੱਖ ਇਤਿਹਾਸ ਦਾ ਵੱਡਾ ਦਿਨ ਭੂਗੋਲਿਕ ਸਥਿਤੀ ਦੇ ਅਨੁਸਾਰ ਸਭ ਤੋਂ ਛੋਟੇ ਦਿਨ ਨੇ ਪਰ ਦੁਨੀਆ ਦੇ ਇਤਿਹਾਸ ਵਿੱਚ ਇਦਾਂ ਨਹੀਂ ਹੋਇਆ ਕਿ 9 ਤੇ 7 ਸਾਲ ਦੇ ਬਾਲ ਅਸੀਂਾਂ 90 ਨੂੰ ਟੁੱਕੇ ਮਾਂ ਗੁਰਜੀ ਜੀ ਧਰਮ ਦੀਆਂ ਨੀਂਹਾਂ ਪੱਕੀਆਂ ਕਰਨ ਵਾਸਤੇ ਜ਼ੁਲਮੋ ਸਿਤਮ ਆਪਣੇ ਪਿੰਡੇ ਤੇ ਹੰਡਾਉਂਦੇ ਹੋਏ ਠੰਡੇ ਬੁਰਜ ਦੇ ਅੰਦਰ ਕੈਦ ਹੋਏ ਉਹ ਠੰਡਾ ਬੁਰਜ ਜਿਹੜਾ ਉਹ ਦੂਸਰੀ ਨਿਸ਼ਾਨੀ ਰਾਤ ਸਾਹਿਬ ਤੋਂ ਬਾਅਦ ਜੀ ਇਹ ਜਿਸ ਸਥਾਨ ਤੇ ਅਸੀਂ ਖੜੇ ਆ ਇਸ ਬਾਰੇ ਮੈਂ ਜ਼ਰੂਰੀ ਕਹਿਣਾ ਚਾਹਾਂਗਾ ਸੰਗਤ ਜੀ ਕਿ ਇਸ ਸਥਾਨ ਤੇ ਨਾ ਦੋ ਜਗ੍ਹਾ ਬਣੀਆਂ ਹੋਈਆਂ ਇੱਕ ਉੱਪਰ ਆਪਾਂ ਦਰਸ਼ਨ ਕਰ ਰਹੇ ਹਾਂ ਇਸ ਸਥਾਨ ਦੇ ਇੱਕ ਪੌੜੀਆਂ ਉੱਤਰ ਕੇ ਹੇਠਾਂ ਜਾਣਾ ਸਿੱਖ ਸੰਗਤ ਉਹਨੂੰ ਭੋਰਾ ਸਾਹਿਬ ਕਹਿੰਦੀ ਆ ਪਰ ਭੋਰੇ ਦਾ ਕਨਸੈਪਟ ਨਹੀਂ ਆ ਭੋਰਾ ਹੁੰਦਾ ਜ਼ਮੀਨ ਦੋਜ਼ ਖੁਦਾਈ ਕਰਕੇ ਬਣਾਈ ਹੋਈ ਜਗ੍ਹਾ ਜੀ ਬੇਸਿਕਲੀ ਇਹ ਜਿਹੜੀ ਜਗ੍ਹਾ ਜਿੱਥੇ ਅਸੀਂ ਪੌੜੀਆਂ ਥੱਲੇ ਉਤਰਨਾ ਇਹ ਗਰਾਊਂਡ ਲੈਵਲ ਦੀ ਜਗ੍ਹਾ ਹੈ ਇਹ ਜਿੱਥੇ ਅਸੀਂ ਖੜੇ ਆ ਜਿੱਥੇ ਇਸ ਵੇਲੇ ਇਹ ਟਿੱਬਾ ਕਿਉਂ ਬਣ ਗਿਆ ਕਿਉਂਕਿ ਸਿੱਖ ਯੋਧਿਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਗਵਾਹੀ ਦੇ ਵਿੱਚ ਸੈਭਜਾਦਿਆਂ ਦੀ ਸ਼ਹਾਦਤ ਤੋਂ ਮਹਿਜ 5 ਸਾਲ ਬਾਅਦ ਜਦੋਂ 1704 ਸਾਰਾ ਗੁਜ਼ਰ ਗਿਆ ਦਸੰਬਰ ਦੀ ਆਪਾਂ 28 ਤਰੀਕ ਨੂੰ ਸ਼ੀਦੀ ਦਿਹਾੜਾ ਮਨਾਉਂਦੇ ਆ ਤੇ ਗਿਣਤੀ 5 ਤੋਂ ਸ਼ੁਰੂ ਕਰ ਸਕਦੇ ਆ ਇੱਥੇ ਵਜੀਦਾ ਹਾਕਮ ਖੜ ਕੇ ਕਹਿੰਦਾ ਕਿ ਸਿੱਖੀ ਮੁਕਾ ਦਿੱਤੀ ਗਈ ਹੈ ਤੇ 1705 ਤੋਂ ਜੇ ਗਿਣਤੀ ਕਰੀਏ ਤੇ 1710 12 ਮਈ ਨੂੰ ਵਜੀਦੇ ਨੂੰ ਸੋਧ ਕੇ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟ ਕੇ ਇਹ ਸਾਬ ਜਦਿਆਂ ਦੀ ਸ਼ਹੀਦੀ ਦਾ ਹੀ ਕਿਰਸ਼ਮਾ ਸੀ ਕਿ ਇੱਥੇ ਖਾਲਸਾ ਰਾਜ ਦੀ ਸਥਾਪਨਾ ਹੁੰਦੀ ਹੈ ਇਹ ਜ਼ੁਲਮੀ ਰਾਜ ਦੇ ਕਿੰਗਰੇ ਇੱਥੇ ਜਿਹੜੇ ਆ ਉਹ ਜ਼ਮੀਨ ਦੋਜ਼ ਕਰ ਦਿੱਤੇ ਜਾਂਦੇ ਆ ਜੀ ਬਿਲਕੁਲ ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਬੜੇ ਸੋਹਣੇ ਢੰਗ ਦੇ ਨਾਲ ਵਿਸਥਾਰ ਵਿੱਚ ਸਾਡੇ ਆਤੀ ਸਤਿਕਾਰਯੋਗ ਸਿੰਘ ਸਹਿਬਾਨ ਗਿਆਨੀ ਹਰਪਾਲ ਸਿੰਘ ਸਾਨੂੰ ਇਸ ਪਾਵਨ ਪਵਿੱਤਰ ਧਰਤੀ ਦਾ ਇਤਿਹਾਸ ਦੱਸਿਆ ਹੁਣ ਬੇਨਤੀ ਕਰਾਂਗੇ ਸਾਨੂੰ ਉਸ ਸਥਾਨ ਤੇ ਵੀ ਲੈ ਕੇ ਜਾਓ ਅਤੇ ਉੱਥੇ ਜਿਹੜਾ ਪ੍ਰਕਾਸ਼ ਕੀਤਾ ਜਾਂਦਾ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਨੂੰ ਕਿ ਨੀਹ ਕਿਹਾ ਜਾਂਦਾ ਹੈ ਸਭ ਜਿਆਦੇ ਨੂੰ ਨੀਹ ਵਿੱਚਣ ਕੇ ਸ਼ਿਰਕ ਕੀਤਾ ਗਿਆ ਆਹ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਆਪਾਂ ਉੱਥੇ ਜਾ ਕੇ ਉਹਨਾਂ ਨੀਹਾਂ ਦੇ ਦਰਸ਼ਨ ਕਰਦੇ ਆਂ ਅਬ ਕੈਸੇ ਮਰੋ ਕੈਸੇ ਮਰੋ ਅਬ ਕੈਸੇ ਮਰੋ ਮਰਨ ਮਨ ਮਾਨਿਆ ਮਰਨ ਮਨ ਮਾਨਿਆ ਮਰਨ ਮਨ ਮਾਨ ਕਗਨੇ ਤਨ ਨੰਨਾ ਬਾਜਿਓ ਪਰਿਓ ਨਿਸ਼ਾਨੇ ਕਾਉ ਖੇਤ ਜੋ ਮੰਡਿਓ ਸੂਰਮਾ ਅਬ ਜੂ ਜਨ ਕੋ ਤੋ ਹੁਣ ਅਸੇ ਪਹੁੰਚਿਆ ਸਿੰਘ ਸਾਹਿਬ ਦੇ ਨਾਲ ਗੁਰਦਾਰਾ ਪੋਰਾ ਸਾਹਿਬ ਦੇ ਵਿੱਚ ਜਿੱਥੇ ਸਹਿਬਜ਼ਾਦੇ ਨੂੰ ਨੀਅ ਚ ਖੜਾ ਕਰਕੇ ਸ਼ਹੀਦ ਕੀਤਾ ਗਿਆ ਇਸ ਪਾਵਨ ਪਵਿੱਤਰ ਸਥਾਨ ਤੇ ਹਜ਼ਾਰਾਂ ਦੇ ਗਿੰਦੇ ਚ ਲੋਕ ਆ ਕੇ ਨਤਮਸਤਕ ਹੁੰਦੇ ਨੇ ਇਸ ਪਵਨ ਪਵਿੱਤਰ ਸਥਾਨ ਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਮर्यादा ਕੀ ਹੈ ਅਤੇ ਇਸ ਸਥਾਨ ਕਿਵੇਂ ਸਿੱਖ ਸੰਗਤ ਦੇ ਵਿੱਚ ਪ੍ਰਚਲਿਤ ਹੋਇਆ ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਸਿੰਘ ਸਾਹਿਬ ਦੇ ਨਾਲ ਕਿ ਇਤਿਹਾਸ ਬੋਲਦਾ ਇਸ ਸਥਾਨ ਦਾ ਇਹ ਸਥਾਨ ਜਿੱਥੇ ਬੈਠੇ ਆ ਇਸ ਵੇਲੇ ਸ਼ਹੀਦੀ ਸਥਾਨ ਬਾਬਾ ਜ਼ੋਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਠੰਡੇ ਬੁਰਜ ਤੋਂ ਮਾਂਜੀ ਦੇ ਕੋਲੋਂ ਵੱਖ ਕਰਕੇ ਸਹਿਬਜ਼ਾਦਿਆਂ ਨੂੰ ਇਸ ਖੁੱਲੇ ਵਲਕਨ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਲਿਆਂਦਾ ਜਾਂਦਾ ਸੀ ਜੇ ਕਿਲੇ ਦੀ ਚਾਰ ਦਵਾਰੀ ਸੀ ਚਾਰੇ ਪਾਸੇ ਕੰਧ ਸੀ ਕੋਈ ਸਵੇੜੇ ਦੇ ਵਿੱਚ ਹੀ ਸਭਾ ਲੱਗਦੀ ਸੀ ਪਰ ਇਸ ਸਥਾਨ ਤੇ ਸ਼ਹੀਦੀ ਜਦੋਂ ਸਾਹਿਬਜ਼ਾਦਿਆਂ ਦੀ ਹੁੰਦੀ ਹੈ ਤਾਂ ਮੈਂ ਇਹ ਦੱਸਣਾ ਚਾਹੁੰਦਾ ਫਿਰ ਦੁਬਾਰਾ ਕਿ ਇਹ ਅਸਲ ਚ ਨੀਵਾ ਨਹੀਂ ਸੀ ਜਦੋਂ ਸਿੰਘਾਂ ਨੇ ਮਲਬਾ ਢਾਇਆ ਇਹ ਜ਼ੁਲਮੀ ਰਾਜ ਦੇ ਕਿੰਗਰੇਟ ਢਾਇਆ ਟਿੱਬਾ ਉੱਚਾ ਹੋਇਆ ਤੇ ਉਹ ਸਥਾਨ ਬਾਅਦ ਵਿੱਚ ਇਹਨੂੰ ਖੋਜਿਆ ਗਿਆ ਪਹਿਲਾਂ ਦੀ ਹਕੂਮਤ ਨੇ ਜਿਨ੍ਹਾਂ ਨੇ ਸੈਬਜ਼ਾਦਿਆਂ ਨੂੰ ਖਤਮ ਕਰਨ ਦਾ ਯਤਨ ਕੀਤਾ ਉਹ ਕਦੀ ਵੀ ਉਹਨਾਂ ਦੀਆਂ ਨਿਸ਼ਾਨੀਆਂ ਨਹੀਂ ਸਾਂਭਣਗੇ ਉਹਨਾਂ ਨੇ ਨਿਸ਼ਾਨੀਆਂ ਨਹੀਂ ਸਾਂਭੀਆਂ ਪਰ ਨਾਲ ਹੀ ਸਿਰਫ ਵਕਫਾ ਤੇ 5 ਸਾਲ ਦਾ ਸੀ ਇੱਥੇ ਸਿੱਖ ਰਾਜ ਸਥਾਪਿਤ ਹੋ ਗਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਥਾਨ ਨੂੰ ਲੱਭ ਕੇ ਨਿਸ਼ਾਨਦੀ ਕਰਕੇ 5 ਸਾਲ ਕੋ ਬਹੁਤਾਂ ਨਿੰਦਾ ਸਭ ਨੂੰ ਪਤਾ ਸੀ ਸਾਬ ਇੱਥੇ ਵਸ ਰਹੇ ਸੀ ਸੋ ਇੱਥੇ ਯਾਦਗਾਰ ਸਥਾਪਿਤ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਇੱਥੇ ਜੈਨ ਖਾਨ ਹਾਕਮ ਹੁੰਦਾ ਉਹਨੇ ਜ਼ੁਲਮ ਦੀ ਇੰਤਿਹਾਈ ਕਰ ਦਿੱਤੇ ਫਿਰ ਇਸ ਸਥਾਨ ਨੂੰ ਜੱਸਾ ਸਿੰਘ ਆਲੂ ਵਾਲੀਆ ਨੇ ਸਥਾਪਿਤ ਕੀਤਾ ਫਿਰ ਮੁਗਲਾਂ ਦਾ ਜੋਰ ਚੱਲਿਆ ਸਿੱਖ ਰਿਆਸਤਾਂ ਦਾ ਸਮਾਂ ਹੁੰਦਾ ਫਿਰ ਇਸ ਸਥਾਨ ਦੀ ਜਿਹੜੀ ਢੂੰਡ ਮੁਕੰਮਲ ਰੂਪ ਚ ਜੋ ਇੱਥੋਂ ਅਸੀਂ ਸੀਨਾ ਸੀਨਾ ਬਜ਼ੁਰਗਾਂ ਕੋਲੋਂ ਸੁਣਦੇ ਜਨਾਂ ਨੇ ਹੱਥੀਂ ਸੇਵਾ ਕੀਤੀ ਬਾਬਾ ਜੈਮਲ ਸਿੰਘ ਜੀ ਪੂਰੀ ਵਾਲੇ ਉਹਨਾਂ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖ ਨੇ ਉਹਨਾਂ ਨੇ ਜਦੋਂ ਸੇਵਾ ਕਰਾਈ ਉਦੋਂ ਇਸ ਸਥਾਨ ਨੂੰ ਮੁਕੰਮਲ ਰੂਪ ਵਿੱਚ ਸੰਗਤ ਦੇ ਸਾਹਮਣੇ ਜਿਸ ਰੂਪ ਤੱਕ ਅੱਜ ਅਸੀਂ ਵੇਖ ਰਹੇ ਹਾਂ ਉਦੋਂ ਥੜਾ ਜਿਹੜਾ ਸਾਹਮਣੇ ਥੜਾ ਸਾਹਿਬ ਹੈ ਤੇ ਇਹ ਇਸ ਰੂਪ ਵਿੱਚ ਜਿਹੜੀ ਦੁਵਾਰ ਮਿਲੀ ਸੀ ਸੋ ਇਹਦੀ ਖੁਦਾਈ ਪੂਰੀ ਤਰ੍ਹਾਂ ਕਰਕੇ ਪੂਰੀ ਤਰ੍ਹਾਂ ਇਹਨੂੰ ਸੁਰੱਖਿਅਤ ਕਰਕੇ ਜਿਹੜੀ ਬਿਲਡਿੰਗ ਵੇਖ ਰਹੇ ਹਾਂ ਬਾਬਾ ਜਮਲ ਸਿੰਘ ਜੀ ਫ਼ਰੀ ਵਾਲਿਆਂ ਨੇ ਨਿਰਮਾਣ ਇਹਦਾ ਕਰਵਾਇਆ ਫਿਰ ਇਸ ਸਥਾਨ ਨੂੰ ਸਿੱਖ ਸੰਗਤਾਂ ਦੇ سپਰਦ ਕੀਤਾ ਗਿਆ ਜਿਸ ਨੂੰ ਅੱਜ ਸਾਰਾ ਪੰਥ ਲੱਖਾਂ ਦੀ ਗਿਣਤੀ ਚ ਆ ਕੇ ਨਮਸਕਾਰ ਕਰ ਰਿਹਾ ਇਹ ਉਹ ਜਗ੍ਹਾ ਹੈ ਜਿੱਥੇ ਸ੍ਰੀ ਗੁਰਗੰਸਾਹ ਮਹਾਰਾਜ ਦੀ ਪ੍ਰਕਾਸ਼ਮਾਨ ਨੇ ਪਲਕੀ ਸਾਹਿਬ ਜਿੱਥੇ ਸਜੋਬਤ ਹੈ ਜਿਸ ਜਗ੍ਹਾ ਦੇ ਉੱਤੇ 9 ਤੇ 7 ਸਾਲ ਦੀਆਂ ਜਿੰਦਾਂ ਧੰਨ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਨੂੰ ਖੜੀਆਂ ਕਰਕੇ ਕੰਧ ਉਸਾਰੀ ਗਈ ਕੰਧ ਨੂੰ ਬੰਦ ਕਰ ਦਿੱਤਾ ਗਿਆ ਜਦਿ ਦਿਵਾਰੇ ਦਬਾਓ ਸਹਿਬ ਸੇ ਦਮ ਹੁਆ ਦੌਰਾਨੇ ਖੂਨ ਰੁਕਨੇ ਲਗਾ ਔਰ ਸਾਹਸ ਕਮ ਹੁਆ ਜਦੋਂ ਦਿਵਾਰ ਦਾ ਦਬਾਅ ਉੱਚਾ ਵਧਿਆ ਤੇ ਜੋ ਅੱਲਾਹ ਯਾਰ ਖਾਂ ਜੋਗੀ ਲਿਖਦੇ ਆ ਕਿ ਕੁਦਰਤੀ ਅਸੋਲ ਤੀਆਂ ਜਿੰਦਾ ਫੇਫਰੇ ਲਰਜ ਠੇ ਹੋਣਗੇ ਖੂਨ ਦਾ ਸਰਕਲ ਮੱਦਮ ਹੋ ਗਿਆ ਦਿਲ ਦੀ ਧੜਕਨ ਮੱਦਮ ਹੋ ਗਈ ਸਹਬਜ਼ਾਦੇ ਬਿਹੋਸ਼ ਹੋ ਗਏ ਔਰ ਫਿਰ ਇਹ ਜ਼ਿਕਰ ਹੁੰਦਾ ਇਤਿਹਾਸ ਚ ਕਿ ਸਹਬਜ਼ਾਦੇ ਨੂੰ ਫਿਰ ਦਿਵਾਰ ਚੋਂ ਕੱਢ ਕੇ ਤਲੀਆਂ ਚਸ ਚਸ ਕੇ ਹੋਸ਼ ਵਿੱਚ ਲਿਆ ਕੇ ਫਿਰ ਪੁੱਛਿਆ ਗਿਆ ਕਿ ਦੋਨਾਂ 'ਚੋਂ ਇੱਕ ਚੁਣਨਾ ਹੈ অপਸ਼ਨ ਸਾਹਮਣੇ ਹੈ ਜਾਂ ਤੇ ਸੁੱਖਾਂ ਭਰੀ ਜ਼ਿੰਦਗੀ ਲੈ ਲਓ ਜਾਂ ਭਿਆਨਕ ਮੌਤ ਪ੍ਰਸਿੱਧਕ ਤੇ ਪੈਰਾ ਦੇਣ ਵਾਲੇ ਗੁਰੂ ਕੇ ਲਾਲਾ ਨੇ ਮੌਤ ਨੂੰ ਕਬੂਲ ਕੀਤਾ ਭਿਆਨਕ ਮੌਤ ਨੂੰ ਕਬੂਲ ਕੀਤਾ ਸਿੱਧਕ ਤੋਂ ਨਾ ਹਾਰੇ ਧਰਮ ਨਾ ਤਿਆਗਿਆ ਉਹ ਸੁਰਤ ਦੀਆਂ ਅੱਖਾਂ ਨਾਲ ਜਦੋਂ ਅਸੀਂ ਵੇਖਦੇ ਆ ਤੇ ਇਸੇ ਧਰਤੀ ਉੱਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਲਾਲਾਂ ਦੇ ਖੂਨ ਵਿੱਚ ਲਥਪਥ ਪਵਿੱਤਰ ਸਰੀਰ ਉਸ ਵੇਲੇ ਪਈ ਸੀ ਉਸ ਵਕਤ ਦੇ ਲਖਾਰੀ ਨਾਲ ਜਿਹੜੇ ਤੁਰੇ ਸਨ ਆਨੰਦਪੁਰ ਸਾਹਿਬ ਜਿਹੜੇ ਨਾਮ ਰਹਿੰਦੇ ਸੀ ਭਾਈ ਦੁੰਨਾ ਸਿੰਘ ਹੰਦੂਰ ਗਿਆ ਜਿਨ੍ਹਾਂ ਨੇ ਕਾਥਾ ਲਿਖੀ ਕਥਾ ਗੁਰੂ ਕੇ ਸਤਨ ਕੀ ਉਹ ਲਿਖਦੇ ਆ ਕਿ ਬਾਬਾ ਜ਼ੋਰਾਵਰ ਸਿੰਘ ਜੀ ਦੇ 11 ਫੱਟ ਲੱਗਿਆ ਉਹਨਾਂ ਦੇ ਪ੍ਰਾਨ ਛੇਤੀ ਨਿਕਲ ਗਏ ਸੀ ਤੇ ਬਾਬਾ ਫਤਿਹ ਸਿੰਘ ਜੀ ਦੇ ਚਰਨ 10 12 ਮਿੰਟ ਇਧਾ ਹਿੱਲਦੇ ਰਹੇ ਤੇ ਫਿਰ ਹੌਲੀ ਹੌਲੀ ਸਰੀਰ ਠੰਡਾ ਹੋਇਆ ਉਹਨਾਂ ਦੀ ਲਿਖਤ ਹੈ ਫਤ ਜੋਰਾਵਰ ਸਿੰਘ ਕੇ ਪ੍ਰਾਨ ਖੰਡੇ ਸੇ ਦੇਖ ਛੁੱਟ ਗਏ ਫਤੇ ਸਿੰਘ ਆਦ ਘੜੀ ਚਰਨ ਮਾਰਤ ਪਏ ਫਿਰ ਹੌਲੀ ਹੌਲੀ ਸਰੀਰ ਸ਼ਾਂਤ ਹੋਇਆ ਤੇ ਜਦੋਂ ਇੱਥੇ ਆ ਕੇ ਸਿੱਖ ਦੋ ਕੜੀਆਂ ਚੌਂਖੜਾ ਲਾ ਕੇ ਬੜੇ ਸਹਿਜ ਨਾਲ ਅਨੁਭਵ ਕਰਦਾ ਕਿ ਉਹ ਮੰਜ਼ਰ ਕਿਹੋ ਜਿਹਾ ਹੋਏਗਾ ਤੇ ਜਦੋਂ ਕਦੀ ਮੈਂ ਪਹਿਲੀ ਵਾਰ ਇੱਥੇ ਆਇਆ ਸੀ ਮੈਂ ਸੁਰਤ ਵਿੱਚ ਇੱਕ ਕਲਪਨਾ ਲਿਆਂਦੀ ਅਮੇਜ਼ਨ ਕੀਤਾ ਕਿ ਜੇ ਮੇਰੇ ਬੱਚਿਆਂ ਦੇ ਸਰੀਰ ਇੱਥੇ ਇਦਾਂ ਹੋਣ ਰੂ ਕੰਬ ਗਈ ਤੇ ਮਹਿਸੂਸ ਹੋਇਆ ਕਿ ਮੇਰੇ ਸਤਿਗੁਰੂ ਜੀ ਨੇ ਕਿਦਾਂ ਚਰਿਆ ਹੋਏਗਾ ਸਾਰਾ ਕੁਝ ਸੋ ਇਹ ਉਹ ਸਥਾਨ ਹੈ ਜਿੱਥੇ ਚਰਨ ਟਿਕੇ ਮੇਰੇ ਸਤਿਗੁਰੂ ਜੀ ਦੇ ਲਾਲਾਂ ਦੇ ਜਿੱਥੇ ਇਹ ਉਹ ਨੀਂਹ ਜਿਨੇ ਧਰਮ ਦੀ ਨੀਂਹ ਨੂੰ ਸਿੱਖੀ ਦੀ ਨੀਂਹ ਨੂੰ ਪੱਕਿਆ ਕੀਤਾ ਖਾਲਸਾ ਸ਼ਾਨੋ ਸ਼ੌਕਤ ਖਾਲਸਾ ਮਹਿਲ ਮਨਾਰੇ ਉੱਚੇ ਕੀਤੇ ਆਪਣੇ ਸੀਸ ਲਾ ਕੇ ਧੰਨ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੇ ਜਿਹਦੇ ਅੱਜ ਪੰਥ ਦਰਸ਼ਨ ਕਰ ਰਹੇ ਜੀ ਬਿਲਕੁਲ ਅਸੀਂ ਅਕਸਰ ਗੁਰਬਾਣੀ ਦਾ ਬੋਲ ਪੜ੍ਹਦੇ ਹਾਂ ਜੋ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਤਰ ਤਲੀ ਗਲੀ ਮੇਰੀ ਆਉ ਇਤਮਾਰਗ ਪੈ ਤਰੀਜੈ ਸਿਰ ਦੇਜੈ ਕਾ ਨਾ ਕੀਜੈ ਗੁਰਬਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ ਮੈਸਮੂ ਸੰਗਤੈ ਚੰਨਜ ਬੇਨਤੀ ਕਰਾਂਗਾ ਉਹ ਸਾਬ ਜਾਦਿਆ ਦੇ ਅਖੀਰਲੇ ਬੋਲ ਜਿਨ੍ਹਾਂ ਵਿਦਵਾਨਾਂ ਨੇ ਆਪਣੀ ਕਲਮ ਨਾਲ ਲਿਖੇ ਨੇ ਸਿਰਜਾਤਿਆਂ ਦੇ ਮੂੰਹ ਚੋਂ ਘਟਾਏ ਨੇ ਹਮ ਜਾਣਦੇ ਕਿ ਔਰੂ ਕੀ ਜਾਨ ਬਚਾ ਚਲੇ ਸਿੱਖੀ ਕੀ ਨੀ ਹਮ ਸਰੋਂ ਤੇ ਉਠਾ ਚਲੇ ਗੁਰਿਆਈ ਕਾ ਕਿਸਮ ਜਹਾਂ ਪੇ ਬਣਾ ਚਲੇ ਸਿੰਘੋ ਕੀ ਸਲਤਰਤ ਕਾ ਪੋਦਾ ਲਗਾ ਚਲੇ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਇਹ ਪਾਵਨ ਪਵਿੱਤਰ ਸਥਾਨ ਹੈ ਗੁਰਦੁਆਰਾ ਸ਼੍ਰੀ ਪੋਰਾ ਸਾਹਿਬ ਹੱਥ ਜੋੜ ਕੇ ਬੇਨਤੀ ਹੈ ਅਸੀਂ ਆਪਣੇ ਬੱਚਿਆਂ ਨੂੰ ਵਧੀਆਂ ਮੁਲਕਾਂ ਵਿੱਚ ਲੈ ਕੇ ਜਾਣੇ ਆਂ ਔਰ ਜਦੋਂ ਅਸੀਂ ਪੰਥ ਦੀ ਗੱਲ ਕਰਦੇ ਆਂ ਇਹ ਸਾਡਾ ਵਿਰਾਸਤ ਤੇ ਚਿੰਨ ਹੈ ਇਹ ਸਾਡਾ ਪਾਵਨ ਪਵਿੱਤਰ ਮੁਕੱਦਸ ਸਥਾਨ ਹੈ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦਾ ਜਿੱਥੇ ਖੂਨ ਡੋਲਿਆ ਹੈ ਕੋਸ਼ਿਸ਼ ਕਰਿਓ ਆਪਣੇ ਬੱਚਿਆਂ ਨੂੰ ਇਸ ਪਾਵਨ ਪਵਿੱਤਰ ਸਥਾਨ ਨਾਲ ਜੋੜੋ ਤਾਂ ਜੋ ਸਾਡੇ ਬੱਚਿਆਂ ਦੇ ਵਿੱਚੋਂ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦਾ ਚਲਕਾਰ ਹੋਵੇ ਜਿੰਨ ਕੇ ਚੋਲੇ ਰਸੜੇ ਪਿਆਰੇ ਕੰਤੇ ਤੇਨਾ ਸਾਬਾਂ ਜਦੋਂ ਤੁਸੀਂ ਠੰਡੇ ਬੁਰਜ ਦੀ ਗੱਲ ਕਰਦੇ ਆਂ ਮਾਤਾ ਗੁਜਰੀ ਜੀ ਦੀ ਗੱਲ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਦੀ ਦੀ ਗੱਲ ਆਖਰੇ ਠੰਡਾ ਬੁਰਜ ਸਰਦੀਆਂ ਕਰਕੇ ਠੰਡਾ ਸੀ ਜਾਂ ਫਿਰ ਗਰਮੀਆਂ ਵਿੱਚ ਵੀ ਠੰਡਾ ਰਹਿੰਦਾ ਸੀ ਮੁਗਲ ਕਾਲ ਦੀ ਭਵਨ ਨਿਰਮਾਣ ਕਲਾ ਵੇਖਦੇ ਆਂ ਤੇ ਬਹੁਤ ਸਾਰੇ ਉਹ ਮিনার ਜਿਹੜੇ ਆ ਉਹ ਦਵਾਰਾਂ ਦੇ ਨਾਲ ਬਣਾਉਂਦੇ ਸੀ ਸੁਰੱਖਿਆ ਦੇ ਵਿਊ ਤੋਂ ਜਿਹੜਾ ਇਹ ਬੁਰਜ ਸੀ ਬਾਕੀ ਮਨਾਰਾਂ ਦੇ ਮੁਕਾਬਲੇ ਉੱਤੇ ਇਹ ਵੱਡਾ ਸੀ ਤੇ ਇਹ ਆਰਾਮਗਾਹ ਸੀ ਇੱਕ ਕਿਸਮ ਦੀ ਕਿਉਂਕਿ ਇਹਦੇ ਬਿਲਕੁਲ ਜਿਹੜਾ ਇਹ ਟਲਾ ਇਧਰਲਾ ਪਾਸਾ ਹੈ ਨਿਵਾਨ ਅੱਜ ਵੀ ਚੋ ਵਗਦਾ ਉਸ ਵੇਲੇ ਨਦੀ ਵਗਦੀ ਸੀ ਜੀ ਤੇ ਇੰਨੀ ਵੱਡੀ ਨਦੀ ਸੀ ਕਿ ਜਿੱਥੇ ਮੰਨਿਆ ਜਾਂਦਾ ਵੀ ਇੱਥੇ ਹੰਸ ਆ ਕੇ ਬੰਦੇ ਸੀ ਉਹ ਹੰਸ ਜਿਹੜੀਆਂ ਉਹ ਵੱਡੀਆਂ ਨਦੀਆਂ ਦੇ ਉੱਤੇ ਬੰਦੇ ਆ ਛੋਟੇ ਛਪੜਾ ਤੋਂ ਚੋ ਆਂਦੇ ਨਹੀਂ ਬੈਠਦੇ ਇਸ ਕਰਕੇ ਇਹਨੂੰ ਹੰਸਲਾ ਨਦੀ ਜਿਹੜਾ ਉਹ ਕਿਹਾ ਜਾਂਦਾ ਸੀ ਜੀ ਉਸ ਨਦੀ ਦਾ ਜਿਹੜਾ ਵਹਾਅ ਇਸ ਠੰਡੇ ਬੁਰਜ ਦੇ ਨਾਲ ਟਕਰਾ ਕੇ ਵਗਦਾ ਸੀ 140 ਫੁੱਟ ਉੱਚੀ ਇਤਿਹਾਸੇ ਦੀ ਉਚਾਈ ਦੱਸਦਾ ਇਸ ਬੁਰਜ ਦੀ ਉੱਪਰ ਆਲੀਸ਼ਾਨ ਰਿਹائش ਹੈ ਜਿਹਦੀ ਇੱਕ ਛਤਰੀ ਨਮਾ ਜਿਵੇਂ ਬੁਰਜਾਂ ਦੀ ਜਿਹੜੀ ਉਹ ਨਿਰਮਣ ਕਲਾ ਸੀ ਤੇ ਚਾਰੇ ਪਾਸੇ ਪਿੱਲਰ ਨੇ ਉਹ ਹਵਾਦਾਰ ਹੈ ਪੂਰੀ ਤਰ੍ਹਾਂ ਜਿਹਦੇ ਨਾਲ ਗਰਮੀਆਂ ਦੀ ਰੁੱਤੇ ਨਦੀ ਦੇ ਠੰਡੇ ਬੁੱਲੇ ਜਦੋਂ ਆਉਂਦੇ ਸੀ ਹਵਾ ਨਾਲ ਟਕਰਾ ਕੇ ਹਵਾ ਦੇ ਤੇ ਗਰਮੀਆਂ ਦੀ ਰੁੱਤੇ ਇਹ ਆਰਾਮ ਵਾਸਤੇ ਜਗਾ ਸੀ ਜਿੱਥੇ ਗਰਮੀਆਂ ਦੀ ਰੁੱਤੇ ਵੀ ਠੰਡਕ ਦਾ ਅਹਿਸਾਸ ਹੁੰਦਾ ਸੀ ਇਹ ਮਾਂਜੀ ਤੇ ਸਹਿਬਜ਼ਾਦਿਆਂ ਦੇ ਕੈਦ ਹੋਣ ਤੋਂ ਬਾਅਦ ਠੰਡਾ ਬੁਰਜਨੀ ਖਵਾਇਆ ਇਹ ਪਹਿਲਾਂ ਹੀ ਠੰਡਾ ਬੁਰਜ ਖਵਾਉਂਦਾ ਸੀ ਇਸ ਬੁਰਜ ਦਾ ਵਿਸ਼ੇਸ਼ ਨਾਂ ਸੀ ਸੋ ਜਿੱਥੇ ਗਰਮੀਆਂ ਵਿੱਚ ਵੀ ਠੰਡਕ ਮਹਿਸੂਸ ਹੁੰਦੀ ਸੀ ਇਨਟੈਰੋਗੇਸ਼ਨ ਦਾ ਇਹ ਤਰੀਕਾ ਸੀ ਇੱਕ ਹਾਕਮ ਦਾ ਵੀ ਜਿਹਦੇ ਨਾਲ ਸਰੀਰ ਉੱਤੇ ਜ਼ਖਮ ਨਾ ਲਾਏ ਜਾਣ ਪਰ ਇਨਟੈਰੋਗੇਟ ਕੀਤਾ ਜਾਏ ਪੂਰੀ ਤਰ੍ਹਾਂ ਯਾਨੀ ਕਿ ਸਰੀਰ ਤੇ ਕਸ਼ਟ ਆਏ ਦਾ ਪਤਾ ਲੱਗੇ ਪਰ ਨਿਸ਼ਾਨ ਨਾ ਕੋਈ ਹੋਵੇ ਸੋ ਕਿਉਂਕਿ ਉਹ ਇੱਕ ਗੁੰਜਾਇਸ਼ ਰੱਖ ਰਹੇ ਸੀ ਕਿ ਅਗਲੇ ਦਿਨ ਇਸ ਤਸ਼ੱਦਦ ਤੋਂ ਬਾਅਦ ਸਾਡੀ ਈਨ ਸਾਹਿਬ ਜਾਦੇ ਮਨ ਲੈਣਗੇ ਇਹ 100% ਹਾਕਮ ਨੂੰ ਯਕੀਨ ਸੀ ਕਿ ਇੱਕ ਰਾਤ ਜਦੋਂ ਇਹ ਭਿਆਨਕ ਦੁੱਖ ਨੂੰ ਬਜ਼ੁਰਗ ਮਾਤਾ ਬਜ਼ੁਰਗਾਂ ਤੇ ਬਾਲ ਉਮਰ ਨੂੰ ਠੰਡ ਜ਼ਿਆਦਾ ਲੱਗਦੀ ਨੇਚਰਲੀ ਸੋ ਇਹ ਇੱਕ ਜ਼ੁਲਮ ਦਾ ਤਰੀਕਾ ਸੀ ਇਹ ਤਸ਼ੱਦਦ ਦਾ ਇੱਕ ਤਰੀਕਾ ਸੀ ਇੰਟੈਰੋਗੇਸ਼ਨ ਦਾ ਇੱਕ ਤਰੀਕਾ ਸੀ ਕਿ ਨਾ ਖਾਣ ਨੂੰ ਦਿੱਤਾ ਜਾਵੇ ਤੇ ਠੰਡੇ ਬੁਰਜ ਵਿੱਚ ਮਾਤਾ ਜੀ ਤੇ ਸਹਿਬਜ਼ਾਦਿਆਂ ਨੂੰ ਕੈਦ ਕੀਤਾ ਜਾਵੇ ਸੋ 10 ਪੂਰੀ ਰਾਤ ਨੂੰ ਇਸ ਸੀਤ ਬੁਰਜ ਵਿੱਚ ਜਿਹੜੀ ਭੂਗੋਲਕ ਸਥਿਤੀ ਦੇ ਅਨੁਸਾਰ ਪੰਜਾਬ ਦੀ ਧਰਤੀ 'ਚ ਸਭ ਤੋਂ ਜ਼ਿਆਦਾ ਠੰਡੇ ਦਿਨ ਜਿਹੜੇ ਹੁੰਦੇ ਆ ਇਸ ਠੰਡੇ ਬੁਰਜ ਦੇ ਅੰਦਰ ਮਾਤਾ ਜੀ ਤੇ ਸਹਿਬਜ਼ਾਦਿਆਂ ਨੂੰ ਕੈਦ ਕੀਤਾ ਕਿ ਰਾਤ ਭਰ ਜਦੋਂ ਉਹ ਸੁੰਨ ਹੋ ਜਾਣਗੇ ਹੱਥ ਉਂਗਲੀਆਂ ਆਕੜ ਜਾਣਗੀਆਂ ਜਿਸਮ ਕੰਬ ਉੱਠੇਗਾ ਤੇ ਸਵੇਰੇ ਗਿੜਗੜਾ ਕੇ ਕਹਿਣਗੇ ਕਿ ਅਸੀਂ ਹਰ ਈਨ ਮੰਨਣ ਲਈ ਤਿਆਰ ਆ ਸਾਨੂੰ ਇਸ ਦੁੱਖ ਤੋਂ ਨਿਜਾਤ ਦਿਵਾ ਦਿਓ ਇਸ ਮਨਸਾ ਦੇ ਨਾਲ ਮਾਤਾ ਜੀ ਤੇ ਸਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਹਾਕਮ ਇਥੋਂ ਦੇ ਸੂਬੇ ਵਜ਼ੀਰ ਖਾਨ ਨੇ ਕੈਦ ਸਿੰਘ ਸਾਹਿਬ ਅੱਜ ਪੂਰਾ ਪੰਥ ਇਹਨਾਂ ਦਿਨਾਂ ਦੇ ਵਿੱਚ ਇਸ ਠੰਡੇ ਬੁਰਜ ਆ ਕੇ ਸਜਦਾ ਕਰਦਾ ਹੈ। ਅੱਜ ਜਿੱਥੇ-ਕਿੱਥੇ ਗੁਨਾਨਕ ਨਾਮ ਲੈ ਵਸ ਇਕ ਬੈਠੇ ਨੇ ਉਹ ਚੰਦਨਿਕ ਅਸੀਂ ਇਸ ਥਾਂ ਤੇ ਆਈਏ ਸਜਦਾ ਕਰੀਏ ਨਮਸਕਾਰ ਕਰੀ ਤੇ ਮਾਤਾ ਗੁਜਰੀ ਤੋਂ ਅਸੀਸਾਂ ਲਈਏ। ਤੁਸੀਂ ਲੰਬੇ ਸਮੇਂ ਤੋਂ ਸਥਾਨ ਦੀ ਸੇਵਾ ਕਰ ਰਹੇ ਹੋ। ਅੱਜ ਪੇਟੀ ਸਿਦਰਾਈ ਤੁਸੀਂ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਨੌਜਵਾਨ ਇੱਥੇ ਵਹੀਰਾ ਘੱਟ ਕੇ ਆਉਂਦੇ ਨੇ ਜਿਹੜੇ ਪਰਿਵਾਰ ਲੰਬਾ ਸਮਾਂ ਲੰਬੀਆਂ ਦੂਰੀਆਂ ਤੈਅ ਕਰਕੇ ਇੱਥੇ ਆਉਂਦੇ ਨੇ ਇੱਥੇ ਕਿਵੇਂ ਆਣ ਤੇ ਇੱਥੇ ਆ ਕੇ ਕੀ ਆਪਣਾ ਇੱਕ ਆਦਾ ਆਪਣਾ ਸਜਦਾ ਪੇਸ਼ ਕਰਨ ਤੇ ਇੱਥੋਂ ਝੋੜੀਆਂ ਪਰ ਕੇ ਲੈ ਕੇ ਜਾਂਦੇ ਫਤੇਗੜ ਸਾਹਿਬ ਦੀ ਧਰਤੀ ਗੈਰਤਮੰਦ ਧਰਤੀ ਹੈ ਜਿੱਥੇ ਆ ਕੇ ਅਸੀਂ ਸਵੈ ਮਾਨ ਸਿੱਖਦੇ ਆ ਆਤਮ ਵਿਸ਼ਵਾਸ ਸਿੱਖਦੇ ਆ ਅੱਜ ਬੜੀ ਵੱਡੀ ਬਦਕਿਸਮਤੀ ਹੈ ਜਦੋਂ ਬਜ਼ੁਰਗੀ ਤੇ ਨੌਜਵਾਨੀ ਦਾ ਹਾਲ ਵੇਖਦੇ ਆ ਤੇ ਦੋਨੋਂ ਮਜੂਸੀ ਵਿੱਚ ਨੇ ਨੌਜਵਾਨ ਮਜੂਸੀ ਸਦਕਾ ਨਸ਼ੇ ਦੇ ਰਾਹ ਤੁਰ ਪਿਆ ਉਹ ਵੀ ਆਤਮ ਹੱਤ ਦਾ ਰਸਤਾ ਹੈ ਆਪਣੀ ਬਜ਼ੁਰਗ ਪੀੜੀ ਪੰਜਾਬ ਦੀ ਨੂੰ ਵੇਖਦੇ ਆ ਉਹ ਕਰਜ਼ੇ ਦੀ ਮਾਰ ਹੇਠਾਂ ਆਤਮ ਹੱਤਿਆ ਦੇ ਰੋ ਉਹ ਵੀ ਆਤਮ ਹੱਤ ਹੈ ਸੋ ਠੰਡਾ ਬੁਰਜ ਸਾਡੇ ਨੌਜਵਾਨੀ ਨੂੰ ਸਾਡੇ ਬੱਚਿਆਂ ਨੂੰ ਸਹਿਬਜ਼ਾਦਿਆਂ ਤੋਂ ਪ੍ਰੇਰਣਾ ਲੈ ਕੇ ਵਿਖੜੇ ਤੋਂ ਵਿਖੜੇ ਪੈਂਡੇ ਤੇ ਤੁਰਦਿਆਂ ਦੁੱਖਾਂ ਦੇ ਪਹਾੜ ਸਿਰ ਤੇ ਟੁੱਟੇ ਹੋਣ ਉਹਨਾਂ 'ਚ ਚੜ੍ਹਦੀ ਕਲਾ ਨਾਲ ਰਹਿਣ ਦੀ ਜੁਗਤ ਸਿਖਾ ਰਿਹਾ ਸਾਡੇ ਵੱਡਿਆਂ ਨੂੰ ਇਹਨਾਂ ਮੁਸੀਬਤਾਂ ਦੇ ਵਿੱਚ ਖਿੜੇ ਮੱਥੇ بڑے ਸਵੈਮਾਨ ਨਾਲ ਆਪਣੇ ਫਰਜ਼ ਨਿਭਾਉਣ ਦੀ ਜਾਸ ਕਰ ਰਿਹਾ ਇਸ ਲਈ ਮੈਂ ਖਾਸ ਬੇਨਤੀ ਕਰਨੀ ਚਾਹਾਂਗਾ ਕਿ ਜ਼ਿੰਦਗੀ 'ਚ ਦੁੱਖ ਹੋਣੇ ਵੱਡੀ ਗੱਲ ਨਹੀਂ ਹੈ ਦੁੱਖਾਂ ਨੂੰ ਜਰਨਾ ਇਹ ਠੰਡੇ ਬੁਰਜ ਦੀ ਪ੍ਰੇਰਣਾ ਸਭ ਜਗਤ ਕਰੇ ਨਮਸਕਾਰ ਬੋਧਾਨੂ ਸਭ ਜਗਤ ਕਰੇ ਨਮਸਕਾਰ ਬੋਧਾਨੂ ਸਭ ਜਗਤ ਕਰੇ ਨਮਸਕਾਰ ਜਗਤ ਕਰੇ ਨਮਸਕਾਰ ਅਬ ਜਗਤ ਕਰੇ ਨਮਸ਼ਕਾਰ ਉਹਨਾਂ ਨੂੰ ਸਭ ਜਗਤ ਕਰੇ ਨਮਸ਼ਕਾਰ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿੱਧਕ ਨਾ ਜਾਏ ਸਤਿਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੰਪੂਰਨ ਇਤਿਹਾਸ ਨੂੰ ਜਾਣਨ ਦਾ ਇਹ ਨਿਮਾਣਾ ਜਿਹਾ ਉਪਰਾਲਾ ਕੀਤਾ ਹੈ ਆਪ ਸਮੂਹ ਸੰਗਤਾਂ ਦਾ ਧੰਨਵਾਦ ਪੀਟੀਸੀ ਨੈਟਵਰਕ ਦੀ 애니ਮਾਣੀ ਜੀ ਪੇਸ਼ਕਸ਼ ਸਜਦਾ ਸ਼ਾਦਤ ਨੂੰ ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਹੁਣ ਸਾਨੂੰ ਤੇ ਆਗਿਆ ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ